ਨਿਮਿਸ਼ਾ ਪ੍ਰਿਆ ਦੇ ਕੇਸ ਵਿੱਚ ਆਇਆ ਨਵਾਂ ਮੋੜ। ਇੱਕ ਪਾਸੇ ਪੂਰੇ ਭਾਰਤ, ਜਿੱਥੇ-ਜਿੱਥੇ ਵੀ ਹਿੰਦੁਸਤਾਨੀ ਦੇਸ਼ਾਂ ਤੇ ਵਿਦੇਸ਼ਾਂ 'ਚ ਵਸਦੇ ਨੇ, ਜਿਵੇਂ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਯਮਨ ਦੀ ਸਰਕਾਰ ਵੱਲੋਂ ਫਾਂਸੀ ਤੇ ਲਟਕਾ ਦਿੱਤਾ ਜਾਵੇਗਾ ਨਿਮਿਸ਼ਾ ਪ੍ਰਿਆ ਨੂੰ, ਤੇ ਦੁਆਵਾਂ ਕੀਤੀਆਂ ਜਾਣ ਲੱਗੀਆਂ। ਇਵਨ ਦੋ ਜਿਹੜੀ ਪ੍ਰਿਆ ਨਿਮਿਸ਼ਾ ਦੇ ਨਾਮ ਤੇ ਫਾਊਂਡੇਸ਼ਨ ਬਣੀ ਸੀ, ਉਹਦੇ ਵਿੱਚ ਲੋਕਾਂ ਨੇ ਸਾਢੇ ਅੱਠ ਕਰੋੜ ਰੁਪਈਆ ਇਕੱਠਾ ਕਰਾਉਣ ਦੇ ਵਿੱਚ ਮਦਦ ਕੀਤੀ। ਕਿਸੇ ਨੇ ਦਸ ਪਾਏ, ਕਿਸੇ ਨੇ ਪੰਜ ਪਾਏ, ਕਈ ਵੱਡੇ ਕਾਰੋਬਾਰੀਆਂ ਨੇ ਲੱਖਾਂ ਰੁਪਏ ਵੀ ਦਿੱਤੇ ਕਿ ਚਲੋ ਦਲਾਲ ਤਲਾਲ ਅਬ ਅਬਦੋ ਮਹਿੰਦੀ ਦੇ ਜਿਹੜੇ ਪਰਿਵਾਰ ਨੇ ਉਹ ਬਲੱਡ ਮਨੀ ਲੈ ਲੈਣਗੇ। ਸੋਲਾਂ ਜੁਲਾਈ ਨੂੰ ਫਾਂਸੀ ਸੀ, ਲੇਕਿਨ ਇੱਧਰ ਭਾਰਤ ਦੇ ਗੁਰੂ ਅਤੇ ਦੂਸਰੇ ਪਾਸੇ ਯਮਨ ਦੇ ਧਰਮ ਗੁਰੂ, ਭਾਰਤ ਦੇ ਧਰਮ ਗੁਰੂ ਅਤੇ ਯਮਨ ਦੇ ਧਰਮ ਗੁਰੂ ਵੱਲੋਂ ਤੇ ਦੂਸਰੇ ਪਾਸੇ ਤਲਾਲ ਅਬਦੋ ਮਹਿੰਦੀ, ਜਿਸ ਦਾ ਕਤਲ ਹੋਇਆ ਸੀ, ਜਿਸ ਦੀ ਲਾਸ਼ ਨੂੰ ਟੋਟੇ-ਟੋਟੇ ਕਰਕੇ ਨਿਮਿਸ਼ਾ ਪ੍ਰਿਆ ਵੱਲੋਂ ਪਾਣੀ ਦੀ ਟੈਂਕੀ ਵਿੱਚ ਪਾ ਦਿੱਤਾ ਗਿਆ ਸੀ, ਉਹਦੇ ਪਰਿਵਾਰ ਦੇ ਵਿੱਚ ਉਹਦਾ ਬ੍ਰਦਰ ਆਇਆ। ਨਿਮਿਸ਼ਾ ਪ੍ਰਿਆ ਦਾ ਬ੍ਰਦਰ ਵੀ ਹੈ। ਯਮਨ ਦੀ ਅਦਾਲਤ ਦੇ ਜਿਹੜੇ ਜੱਜ ਸੀ, ਉਹਨਾਂ ਵੱਲੋਂ ਵੀ ਮੀਟਿੰਗ ਕੀਤੀ ਗਈ। ਲਗਭਗ ਤਿੰਨ ਤੋਂ ਚਾਰ ਘੰਟੇ ਮੀਟਿੰਗ ਚੱਲੀ ਤੇ ਫਾਂਸੀ ਜਿਹੜੀ ਹੈ ਟਾਲ ਦਿੱਤੀ ਗਈ। ਪੂਰੇ ਭਾਰਤੀਆਂ ਨੇ ਖੁਸ਼ੀ ਮਨਾਈ ਅਤੇ ਸ਼ੁਕਰਾਨਾ ਕੀਤਾ ਯਮਨ ਦੀ ਸਰਕਾਰ ਦਾ, ਯਮਨ ਦੇ ਧਰਮ ਗੁਰੂ ਦਾ, ਇਧਰੋਂ ਭਾਰਤ ਦੇ ਜਿਹੜੇ ਨੇ ਧਰਮ ਗੁਰੂ ਦਾ। ਲੇਕਿਨ ਹੁਣ ਨਵਾਂ ਮੋੜ ਆਇਆ ਹੈ, ਕਿਉਂਕਿ ਸ਼ਰੀਆ ਕਾਨੂੰਨ ਕਹਿੰਦਾ ਹੈ ਅੱਖ ਦੇ ਬਦਲੇ ਅੱਖ, ਕੰਨ ਦੇ ਬਦਲੇ ਕੰਨ ਤੇ ਮੌਤ ਦੇ ਬਦਲੇ ਮੌਤ। ਲੇਕਿਨ ਜੇਕਰ ਜਿਹੜੇ ਘਰ ਦਾ ਨੁਕਸਾਨ ਹੋਇਆ ਹੈ, ਜਿਹੜੇ ਘਰ ਦਾ ਬੰਦਾ ਮਰਿਆ ਹੈ, ਜੇਕਰ ਉਹ ਬਲੱਡ ਮਨੀ ਲੈਣਾ ਚਾਹੁੰਦਾ ਹੈ ਤਾਂ ਇਹ ਫਾਂਸੀ ਦੀ ਸਜ਼ਾ ਟਲ ਵੀ ਸਕਦੀ ਹੈ। ਹੁਣ ਜੋ ਬਿਆਨ ਆਇਆ ਹੈ ਤਲਾਲ ਅਬਦੀ ਮਹਿੰਦੀ ਦੇ ਭਰਾ ਦਾ, ਉਸਨੇ ਇੱਕ ਵਾਰ ਫਿਰ ਬੁਖਲਾਹਟ ਪਾ ਦਿੱਤੀ ਹੈ। ਘਬਰਾਏ ਹੋਏ ਨੇ ਨਿਮਿਸ਼ਾ ਪ੍ਰਿਆ ਦੇ ਪਰਿਵਾਰਕ ਮੈਂਬਰ, ਖਾਸ ਕਰਕੇ ਨਿਮਿਸ਼ਾ ਪ੍ਰਿਆ ਦੀ ਲੜਕੀ, ਉਸ ਦਾ ਹਸਬੈਂਡ ਟੋਮੀ ਥੋਮਸ। ਹਾਲਾਂਕਿ ਕੱਲ੍ਹ ਉਹਨਾਂ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਪੂਰੇ ਭਾਰਤ ਦਾ ਸ਼ੁਕਰਾਨਾ ਕੀਤਾ ਸੀ ਕਿ ਜਿਨ੍ਹਾਂ ਨੇ ਭਾਵੇਂ ਕਿਸੇ ਨੇ ਦਸ, ਕਿਸੇ ਨੇ ਵੀਹ, ਭਾਵੇਂ ਕਿਸੇ ਨੇ ਪੰਜਾਹ ਰੁਪਏ ਦਿੱਤੇ ਹੋਣ, ਸਾਢੇ ਅੱਠ ਕਰੋੜ ਰੁਪਏ ਜਿਹੜਾ ਹੈ ਇਕੱਠੇ ਕਰਾਉਣ ਦੇ ਵਿੱਚ ਮਦਦ ਕੀਤੀ। ਅੱਠ ਕਰੋੜ ਜਿਹੜੀ ਅਮਾਉਂਟ ਬਣਦੀ ਹੈ ਜੇਕਰ ਅਸੀਂ ਬਲੱਡ ਮਨੀ ਦੀ ਗੱਲ ਕਰਦੇ ਹਾਂ, ਸ਼ਰੀਆ ਦਾ ਜਿਹੜਾ ਉਸ ਦਾ ਕਾਨੂੰਨ ਕਹਿੰਦਾ ਹੈ। ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਨਿਮਿਸ਼ਾ ਪ੍ਰਿਆ ਸੀ, ਉਹਦੇ ਚੰਗੇ ਤਾਲੁਕਾਤ ਸੀ, ਉਹਦਾ ਸਮਝੌਤਾ ਸੀ। ਜਿਸ ਸ਼ਖਸ ਦੀ ਮੌਤ ਹੋਈ ਹੈ, ਉਸ ਦਾ ਨਾਮ ਹੈ ਤਲਾਲ ਅਬਦੀ ਮਹਿੰਦੋ ਮਹਿੰਦੀ। ਜਿਸ ਅਤੇ ਨਿਮਿਸ਼ਾ ਪ੍ਰਿਆ ਅਤੇ ਤਲਾਲ ਅਬਦੀ ਮਹਿੰਦੀ ਜਿਹੜੇ ਨੇ, ਇਹ ਇਕੱਠੇ ਡਿਸਪੈਂਸਰੀ ਚਲਾਉਂਦੇ ਸੀ। ਹਾਲਾਂਕਿ ਜਿਹੜੇ ਕਹਿੰਦੇ ਨੇ ਕਿ ਤਲਾਲ ਅਬਦੀ ਮਹਿੰਦੀ ਹੈ, ਉਹਦਾ ਕੱਪੜੇ ਦਾ ਕਾਰੋਬਾਰ ਸੀ। ਮਨੀਸ਼ਾ ਜਿਹੜੀ ਪ੍ਰਿਆ ਹੈ, ਇਸ ਨੇ ਚਾਹਿਆ ਕਿ ਇੱਥੇ ਕੋਈ ਬਿਜ਼ਨਸ ਸ਼ੁਰੂ ਕੀਤਾ ਜਾਵੇ, ਇੱਥੇ ਆਪਣੀ ਡਿਸਪੈਂਸਰੀ ਸ਼ੁਰੂ ਕੀਤੀ ਜਾਵੇ, ਤਨਖਾਹ ਦੇ ਨਾਲ ਗੁਜ਼ਾਰਾ ਨਹੀਂ ਹੁੰਦਾ ਜਿਵੇਂ ਅਸੀਂ ਭਾਰਤ ਵਿੱਚ ਸੋਚਦੇ ਹਾਂ। ਲੇਕਿਨ ਉਸ ਦਾ ਗਲਤ ਫਾਇਦਾ ਚੁੱਕਿਆ ਗਿਆ ਉਸ ਮੁਸਲਮ ਨਾਗਰਿਕ ਵੱਲੋਂ, ਜਿਸ ਦਾ ਨਾਮ ਤਲਾਲ ਅਬਦੀ ਮਹਿੰਦੀ ਹੈ, ਅਤੇ ਉਸ ਨੇ ਬਾਅਦ ਵਿੱਚ ਹਰਾਸਮੈਂਟ ਕਰਨਾ ਸ਼ੁਰੂ ਕਰ ਦਿੱਤਾ। ਇਵਨ ਦੋ ਨਿਮਿਸ਼ਾ ਪ੍ਰਿਆ ਦੇ ਪਰਿਵਾਰ ਵੱਲੋਂ ਇਹ ਵੀ ਇਲਜ਼ਾਮ ਲਗਾਇਆ ਜਾਂਦਾ ਉਸਨੇ ਜਿਨਸੀ ਸ਼ੋਸ਼ਣ ਵੀ ਕੀਤਾ। ਪਾਸਪੋਰਟ ਤੇ ਜਿੰਨੇ ਵੀ ਡਾਕੂਮੈਂਟਸ ਨੇ ਉਸ ਦੁਕਾਨ ਦੇ, ਉਸਨੇ ਸਾਰੇ ਜ਼ਬਤ ਕਰ ਲਏ ਅਤੇ ਵਿਦਆਊਟ ਰੀਜ਼ਨ ਉਸ ਨੂੰ ਟੌਰਚਰ ਕਰਦਾ ਸੀ। ਹਾਲਾਂਕਿ ਨਿਮਿਸ਼ਾ ਪ੍ਰਿਆ ਦੀ ਇਹ ਮਨਸਾ ਨਹੀਂ ਸੀ ਕਿ ਉਸ ਦਾ ਕਤਲ ਕੀਤਾ ਜਾਵੇ, ਲੇਕਿਨ ਇੱਕ ਨਸ਼ੇ ਦੀ ਜਿਹੜੀ ਡੋਜ਼ ਲਗਾਈ ਗਈ ਵੀ ਬੇਹੋਸ਼ ਹੋ ਜਾਵੇ, ਇਹਦੇ ਘਰ ਦੇ ਵਿੱਚ ਅਲਮਾਰੀਆਂ ਨੇ, ਸੰਦੂਕ ਨੇ, ਹੋਰ ਨੇ, ਸਾਰਾ ਉਹਦੇ ਵਿੱਚੋਂ ਆਪਣੇ ਡਾਕੂਮੈਂਟ ਅਤੇ ਪਾਸਪੋਰਟ ਲੈ ਕੇ ਤੇ ਮੈਂ ਜਿਹੜਾ ਹੈ ਇੰਡੀਆ ਚਲੀ ਜਾਵਾਂਗੀ। ਲੇਕਿਨ ਓਵਰਡੋਜ਼ ਹੋ ਗਈ, ਜਿਸ ਦੇ ਕਾਰਨ ਮੌਕੇ ਤੇ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਨਿਮਿਸ਼ਾ ਪ੍ਰਿਆ ਉਸ ਦੀ ਲਾਸ਼ ਦੇ ਟੁਕੜੇ ਕਰਕੇ ਪਾਣੀ ਵਾਲੀ ਟੈਂਕੀ 'ਚ ਪਾ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਉਸ ਤੇ ਵੱਡੀ ਕਾਰਵਾਈ ਹੁੰਦੀ ਹੈ। ਦੋ ਹਜ਼ਾਰ ਸਤਾਰਾਂ ਦੀ ਗੱਲ ਹੈ ਤੇ ਉਸ ਤੋਂ ਬਾਅਦ ਵਾਰ-ਵਾਰ ਪਰਿਵਾਰ ਵੱਲੋਂ ਜਿਹੜੀ ਮੰਗ ਕੀਤੀ ਜਾ ਰਹੀ ਸੀ ਕਿ ਮੌਤ ਦੇ ਬਦਲੇ ਮੌਤ ਹੋਣੀ ਚਾਹੀਦੀ ਹੈ। ਸੋਲਾਂ ਜੂਨ, ਸੋਲਾਂ ਜੁਲਾਈ ਨੂੰ ਫਾਂਸੀ ਟਲੀ, ਬਾਅਦ ਵਿੱਚ ਸ਼ੁਕਰ ਮਨਾਇਆ ਗਿਆ। ਲੇਕਿਨ ਹੁਣ ਤਲਾਲ ਅਬਦੀ ਮਹਿੰਦੀ ਦੇ ਭਰਾ ਦਾ ਬਿਆਨ ਆਇਆ ਹੈ ਕਿ ਭਾਜੀ ਅਸੀਂ ਨਾ ਤੇ ਅੱਠ ਕਰੋੜ ਰੁਪਈਆ, ਸਾਢੇ ਅੱਠ ਕਰੋੜ ਰੁਪਈਆ ਲਵਾਂਗੇ, ਨਾ ਅਸੀਂ ਇਸ ਨੂੰ ਮਾਫ ਕਰਾਂਗੇ, ਸਾਨੂੰ ਮੌਤ ਦੇ ਬਦਲੇ ਮੌਤ ਚਾਹੀਦੀ ਹੈ। ਹੁਣ ਭਾਰਤ ਦੇ ਮਹਾ ਭਾਰਤ ਦੇ ਧਰਮ ਗੁਰੂ ਅਤੇ ਯਮਨ ਦੇ ਧਰਮ ਗੁਰੂ ਤੇ ਦੂਸਰੇ ਪਾਸੇ ਯਮਨ ਦੀ ਸਰਕਾਰ ਕੀ ਕਹਿੰਦੀ ਹੈ, ਇਹ ਥੋੜੇ ਹੀ ਦਿਨਾਂ ਦੇ ਵਿੱਚ ਪਤਾ ਲੱਗ ਜਾਵੇਗਾ। ਯਾਨੀ ਕਿ ਫਾਂਸੀ ਦੀ ਜਿਹੜੀ ਸਜ਼ਾ ਸੀ, ਉਸ ਨੂੰ ਇੱਕ ਵਾਰੀ ਪੈਂਡਿੰਗ ਰੱਖ ਲਿਆ ਗਿਆ ਹੈ। ਲੇਕਿਨ ਕੱਲ ਜਿਵੇਂ ਹੀ ਸੋਸ਼ਲ ਮੀਡੀਆ ਤੇ ਯਮਨ ਦੇ ਨਾਗਰਿਕ ਯਾਨੀ ਕਿ ਤਲਾਲ ਅਬਦੀ ਮਹਿੰਦੀ ਦੇ ਭਰਾ ਦਾ ਬਿਆਨ ਆਇਆ, ਪੋਸਟ ਆਈ, ਉਸਨੇ ਇੱਕ ਵਾਰ ਫਿਰ ਝੰਜੋੜ ਕੇ ਰੱਖ ਦਿੱਤਾ ਕਿ ਪ੍ਰੀ ਨਿਮਿਸ਼ਾ ਪ੍ਰਿਆ ਦਾ ਬਚਣਾ ਜਿਹੜਾ ਹੈ ਮੁਸ਼ਕਲ ਹੈ। ਹਾਲਾਂਕਿ ਭਾਰਤ ਦੇ ਧਰਮ ਗੁਰੂ ਅਤੇ ਯਮਨ ਦੇ ਧਰਮ ਗੁਰੂ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਇਹਨਾਂ ਦੋਨਾਂ ਪਰਿਵਾਰਾਂ ਦਾ ਸਮਝੌਤਾ ਕਰਵਾਇਆ ਜਾਵੇ ਅਤੇ ਬਲੱਡ ਮਨੀ ਦੇ ਕੇ ਇਸ ਕੇਸ ਨੂੰ ਠੱਪ ਕੀਤਾ ਜਾਵੇ। ਲੇਕਿਨ ਅਬਦੋ ਮਹਿੰਦੀ ਦੇ ਭਰਾ ਦਾ ਜਿਹੜਾ ਸਟੇਟਸ, ਜਿਹੜਾ ਪੋਸਟ ਆਈ ਹੈ, ਉਹਦੇ ਵਿੱਚ ਉਸਨੇ ਲਿਖਿਆ ਹੈ ਕਿ ਅਸੀਂ ਬਲੱਡ ਮਨੀ ਨਹੀਂ ਲਵਾਂਗੇ, ਅਸੀਂ ਨਿਮਿਸ਼ਾ ਪ੍ਰਿਆ ਨੂੰ ਮਾਫ ਨਹੀਂ ਕਰਾਂਗੇ, ਅਸੀਂ ਮੌਤ ਦੀ ਸਜ਼ਾ ਮੌਤ ਚਾਹੁੰਦੇ ਹਾਂ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਬਣੇਗਾ ਮਨੀਸ਼ਾ ਪ੍ਰਿਆ ਤਾਂ ਰੱਬ ਹੀ ਜਾਣਦਾ ਹੈ।